ਆਹ ਬਹੁਤ ਦੁਖਦਾਈ ਦੌਰ ਹੈ ਜੀ, ਦੌਰ ਸੀਗਾ ਮਤਲਬ, ਤੇ ਬਹੁਤ ਕੁਝ ਹੋਇਆ, ਦੁੱਖ ਵੀ ਹੈਗਾ। ਪਰ ਇਹ ਜਿਹੜੇ ਖੜ੍ਹੇ ਆ ਨਾ, ਇਹ ਸਾਰੇ ਇੱਕ ਦੂਏ ਨਾਲ ਕਈ ਵਾਰੀ ਘੇ ਖਿਚੜੀ ਹੁੰਦੇ ਸੀ, ਪਰ ਹੁਣ ਇੱਕ ਦੂਏ ਤੋਂ ਦੂਰ ਖੜ੍ਹੇ ਆ ਵੱਡੇ ਕਾਰਨਾਂ ਕਰਕੇ। ਪਰ ਬੋਲਿਆ ਜੀ ਕਦੀ ਕਿਸੇ ਲਈ ਕੁਛ ਨਹੀਂ ਵੀ ਕੀ ਗਲਤ ਕਿਹਨੇ ਕੀਤਾ, ਤੇ ਗੱਲਾਂ ਬਹੁਤ ਸਿਆਣੀਆਂ ਕਰਦੇ ਆ। ਤੇ ਪਬਲਿਕ ਇਹਦੇ ਜਵਾਬ 'ਚ ਕੀ ਕਹਿ ਰਹੀ ਆ, ਮੈਂ ਗਾਂਹ ਵੀਡੀਓ ਵੀ ਦਿਖਾ ਦਿੰਦਾ, ਬੰਦਿਆਂ ਬਾਰੇ ਵੀ ਦੱਸ ਦਿੰਦਾ। ਤੇ ਪਬਲਿਕ ਸਿਆਣੀ ਹੋ ਗਈ ਹੈ ਜਾਂ ਫਿਰ ਹੁਣ ਇਹਨਾਂ ਦੇ ਕਹਿਣ ਤੇ ਉਹ ਬੁੱਧੂ ਬਣਦੀ ਨਹੀਂ ਗੀ, ਇਹ ਜਵਾਬ ਤੁਸੀਂ ਆਪ ਹੀ ਦੇ ਲਿਓ। ਮੈਂ ਕੋਈ ਖਿਲਾਫ ਨਹੀਂ ਬੋਲਦਾ, ਈਰਖਾ ਨਹੀਂ ਹੈ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਧੱਕਾ ਬਹੁਤਿਆਂ ਨਾਲ ਕੀਤਾ, ਪਰ ਬੋਲਿਆ ਕੋਈ ਨਹੀਂ। ਤੇ ਇੱਕ ਫਿਲਮ ਆਈ ਆ ਸੂਹੇ ਵੇ ਚੀਰੇ ਵਾਲਿਆ, ਬੰਦਾ ਉਹ ਮੇਰੇ ਖਿਲਾਫ, ਮੇਰਾ ਦੁਸ਼ਮਣ, ਮੈਨੂੰ ਡੋਬਣ 'ਚ ਇੱਕ ਨੰਬਰ ਸੀਗਾ ਜਰਨੈਲ ਦੇ ਨਾਲ। ਪਰ ਫਿਲਮ ਬਹੁਤ ਸੋਹਣੀ ਬਣਾਈ ਹੈ, ਫਰੇਮ ਭਾਵੇਂ ਘਟੀਆ ਲੱਗੇ ਆ, ਪਰ ਉਹਦੇ ਵਿੱਚ ਕਿੱਡੀ ਵੱਡੀ ਗਲਤੀ ਗੁਰਸਿੱਖ ਹੋ ਕੇ ਕੀਤੀ ਹੈ, ਮੈਂ ਵੀਡੀਓ ਦੇ ਜ਼ਰੀਏ ਦਿਖਾਊਂਗਾ। ਜਿਹਨੂੰ ਕੋਈ ਗਲਤੀ ਹੋਵੇ, ਪਤਾ ਨਾ ਲੱਗੇ, ਕਮੈਂਟ ਪਾਵੇ, ਜਵਾਬ ਮੈਂ ਦਊਂਗਾ ਉਹਦਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਆਹ ਦੌਰ ਜਿਹੜਾ ਜਵੰਦੇ ਵਾਲਾ ਸੀ, ਬਹੁਤ ਖਤਰਨਾਕ ਸੀ। ਇਹਨਾਂ ਨੇ ਸਲਾਹਾਂ ਕੀਤੀਆਂ ਵੀ ਅਸੀਂ ਪ੍ਰੋਗਰਾਮ ਲਾਵਾਂਗੇ, ਆਹ ਕਰਾਂਗੇ, ਉਹ ਕਰਾਂਗੇ, ਬਹੁਤ ਬੜ ਬੜੀਆਂ ਗੱਲਾਂ ਕੀਤੀਆਂ। ਤੇ ਕਈ ਬੰਦੇ ਜੋੜੇ ਝਾੜੀ ਜਾਂਦੇ ਸੀ, ਕਈ ਕਹਿੰਦੇ ਸੀ ਅਸੀਂ ਇਮੋਸ਼ਨਲ ਹੋ ਗਏ ਆ ਤਾਂ ਅਸੀਂ ਬਾਹਰ ਆ ਗਏ ਆ। ਪਰ ਉਹਨਾਂ ਦੇ ਜਵਾਬ ਲੋਕਾਂ ਨੇ ਕਮੈਂਟਾਂ 'ਚ ਕੀ ਦਿੱਤੇ, ਮੈਨੂੰ ਉਹ ਖੁਸ਼ੀ ਹੋਈ ਪਈ ਲੋਕ ਜਾਗਣ ਲੱਗ ਪਏ। ਇਹ ਵਿਚਾਰੇ ਇਹ ਵੀ ਬੜੇ ਤੇਜ਼ ਨੇ ਸਾਡੇ ਕਲਾਕਾਰ ਭਰਾ ਬਹੁਤ, ਘੁੱਗੀ ਭਾਜੀ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ। ਇਹਨਾਂ ਦਾ ਜਵਾਬ ਇੱਕ ਆ ਭਾਈ ਸਾਹਿਬ ਨੇ ਦਿੱਤਾ। ਇਹਨਾਂ ਨੇ ਬਹੁਤ ਸੋਹਣੇ ਸਵਾਲ ਜਵਾਬ ਕੀਤੇ। ਉੱਥੇ ਜਵਾਬ ਨਹੀਂ ਹੋਣਾ ਘੁੱਗੀ ਭਾਜੀ ਕੋਲ। ਘੁੱਗੀ ਭਾਜੀ ਉਹੀ ਹੈ ਜਿਹੜੇ ਫਿਲਮਾਂ ਦੇ ਵਿੱਚ ਕੰਮ ਕਰਦੇ ਆ ਤੇ ਅਰਦਾਸਾਂ ਸ਼ੂਟ ਜਦੋਂ ਹੁੰਦੀਆਂ, ਅਰਦਾਸ ਸ਼ੂਟ ਹੁੰਦੀ ਹੈ ਤੇ ਉੱਥੇ ਘੁੱਗੀ ਭਾਜੀ ਖੜ੍ਹੇ ਹੁੰਦੇ ਆ। ਉੱਥੇ ਸਿਆਣਪ ਇਹਨਾਂ ਦੀ ਕਿਤੇ ਨਹੀਂ ਹੁੰਦੀ। ਉਹਨਾਂ ਬੰਦਿਆਂ ਦੀਆਂ ਜੇਬਾਂ 'ਚ ਜਰਦੇ ਹੁੰਦੇ ਆ, ਤਮਾਕੂ ਹੁੰਦੇ ਆ। ਉੱਥੇ ਸਿਆਣੇ ਨਹੀਂ ਹੁੰਦੇ, ਉੱਥੇ ਘੁੱਗੀ ਬਣ ਕੇ ਉੱਡ ਜਾਂਦੇ ਇਹ, ਇੱਥੇ ਗੁਰਪ੍ਰੀਤ ਸਿੰਘ ਬਣ ਜਾਂਦੇ ਆ। ਗੁਰਦਾਸ ਮਾਨ ਸਾਹਿਬ ਬੜ ਬੜੀਆਂ ਇੱਥੇ ਗੱਲਾਂ ਕਰਦੇ ਆ ਤੇ ਗੁਰਦਾਸ ਮਾਨ ਸਾਹਿਬ ਆਪ ਕਿਸੇ ਲਈ ਕੀ ਕਰਦੇ ਆ? ਲਾਉਣ ਪ੍ਰੋਗਰਾਮ ਦੇਖਾਂਗੇ। ਪ੍ਰੋਗਰਾਮ ਲਾਉਣ ਨੂੰ ਕਿਹੜੇ ਤਿਆਰ ਬੰਦੇ ਆ ਜਿਨ੍ਹਾਂ ਕੋਲ ਪ੍ਰੋਗਰਾਮ ਨਹੀਂ ਹੈਗੇ। ਆਹ ਭਾਈ ਸਾਹਿਬ ਨੂੰ ਮੈਂ ਬੜੇ ਭੋਲੇ ਆ ਸਮਝਦਾ ਸੀ। ਮੈਂ ਕਿਹਾ ਯਾਰ, ਕਹਿੰਦੇ ਉਹ ਫਲਾਨੇ ਐ ਕਰਦੇ, ਹਰ ਥਾਂ ਮੋਹਰੇ ਹੁੰਦੇ ਆ ਜੀ। ਕਿਸੇ ਵੀ ਵੀਡੀਓ ਦੇਖ ਲਓ। ਇੱਥੇ ਕਹਿੰਦੇ ਮੈਂ ਇਮੋਸ਼ਨਲ ਹੋ ਗਿਆ, ਬਾਹਰ ਜਾ ਕੇ ਇਹਨਾਂ ਨੇ ਇੰਟਰਵਿਊ ਦੇਣੀ ਸੀ, ਇਮੋਸ਼ਨਲ ਨਹੀਂ ਹੋਏ ਸੀ। ਮੁੜ ਕੇ ਭੱਜ ਕੇ ਜਾ ਕੇ ਫੇਰ ਕੈਮਰੇ ਮੂਹਰੇ। ਤੇ ਥੱਲੇ ਕਮੈਂਟ ਪੜ੍ਹ ਲਓ, ਕਿੰਨਿਆਂ ਨੇ ਇਹ ਜਿਹੜਾ ਕੰਵਰ ਗਰੇਵਾਲ ਉਹਦੇ ਬਾਰੇ ਬੋਲਿਆ, ਭਈ ਇਹ ਤਾਂ ਗਿਆ ਹੀ ਉੱਥੇ ਆਪਣੀਆਂ ਵੀਡੀਓ ਬਣਾਉਣ ਸੀ। ਓਏ ਪਬਲਿਕ ਨੂੰ ਇੰਨਾ ਉਹ ਨਾ ਸਮਝੋ ਜਿਹੜਾ ਤੁਸੀਂ ਸਮਝਦੇ ਹੋ। ਮੈਂ ਨਾਂ ਨਾ ਲਵਾਂ, ਪਬਲਿਕ ਸਿਆਣੀ ਹੋ ਗਈ ਹੈ। ਨੀਲੇ ਨੂੰ ਲੀਲਾ ਕਹਿਣ ਵਾਲੇ ਚਾਮਲ ਗਏ। ਕਿਉਂ ਚਾਮਲ ਗਏ? ਕਿ ਇਹਨਾਂ ਨੇ ਬਣਾ ਲਿਆ, ਲੋਕ ਵਿਚਾਰੇ ਬਣ ਗਏ। ਹੁਣ ਨਹੀਂ ਬਣਨਾ, ਨਾ ਬਣਨ। ਮੈਂ ਕਹਿੰਦਾ ਵੀ ਮੇਰੀ ਗੱਲ ਦਾ ਜਵਾਬ ਦੇ ਦੇ ਇਹਨਾਂ ਚੋਂ ਕੋਈ। ਮੈਂ ਪਿੱਛੇ ਵੀ ਵੀਡੀਓ ਪਾਈ ਸੀ, ਕੁਛ ਦਿਨ ਵੀਡੀਓ ਨਹੀਂ ਪਾ ਪਾਇਆ, ਉਹਦੇ ਲਈ ਸੌਰੀ।
ਹੁਣ ਆਹ ਜਿਹੜੀ ਫਿਲਮ ਮੈਂ ਦੱਸਦਾ, ਇੱਕ ਸੂਹੇ ਵੇ ਚੀਰੇ ਵਾਲਿਆ ਆਈ ਆ, ਉਹਦੀ ਗੱਲ ਮੈਂ ਚਲੋ ਗਾਂਹ ਕਰ ਲੈਣਾ ਜਾ ਕੇ, ਪਰ ਇਹਨਾਂ ਦੀਆਂ ਸਾਰੀਆਂ ਕਰ ਲਈਏ। ਆ ਜਿਹੜਾ ਗਰੁੱਪ ਖੜਾ ਨਾ, ਇਹ ਗਰੁੱਪ ਦੇ ਵਿੱਚ ਸਾਰੇ ਇੱਕ ਦੂਜੇ ਦੇ ਬਹੁਤ ਕਲੋਜ਼ ਹੁੰਦੇ ਸੀ, ਕੁਛ ਕੁ ਬੰਦੇ, ਸਾਰੇ ਨਹੀਂ, ਸੌਰੀ। ਯਾਰਾਂ ਦੇ ਯਾਰ ਸੀ ਪੱਕੇ, ਰਾਤ ਨੂੰ ਇਕੱਠੇ ਸੌਣਾ, ਰੋਟੀਆਂ ਖਾਣੀਆਂ। ਹੁਣ ਕੁੱਤੇ ਵਾਂਗੂ ਬੈਰੀ ਹੋਏ ਪਏ ਆ, ਜਿੱਦਾਂ ਦੂਜੀ ਗਲੀ ਦਾ ਕੁੱਤਾ ਤੇ ਦੂਜੀ ਦਾ, ਦੂਰ ਦੂਰ ਖੜੇ ਆ। ਮਾੜਾ ਇੱਕ ਦੂਏ ਨਾਲ ਕੀਤਾ, ਪਰ ਦੱਸਿਆ ਕਿਸੇ ਨੇ ਕੁਛ ਨਹੀਂ ਵੀ ਕੀਹਨੇ ਕਿਹਦੇ ਨਾਲ ਮਾੜਾ ਕੀਤਾ। ਮੈਂ ਸਭ ਜਾਣਦਾ। ਮੈਂ ਵੀ ਇਹਨਾਂ ਦੇ ਨਾਂ ਕਿਉਂ ਨਹੀਂ ਲਏ? ਕਿਉਂਕਿ ਮੇਰੇ ਭਰਾ ਬਣ ਕੇ ਮਾਰਿਆ ਮੈਨੂੰ ਹੀ ਨਹੀਂ। ਇਹ ਕੌਮ ਇਦਾਂ ਦੀ ਆ ਜੀ, ਜਿਹੜੇ ਕਹਿੰਦੇ ਆ ਇਹ ਨੈਗੇਟਿਵਿਟੀ ਫੈਲਾਉਂਦੇ ਘਰ ਬਹਿ ਕੇ ਆ। ਭਾਜੀ ਕਹਿੰਦੇ ਆ, ਕਹਿੰਦੇ ਘਰ ਬਹਿ ਕੇ ਨਾ TRP ਲੈਣੀ। TRP ਤਾਂ ਮਾਮਾ ਤੁਸੀਂ ਲੈਂਦੇ ਹੋ, ਜਿੱਥੇ ਕਿੱਥੇ ਲੰਗ ਲਾਉਣਾ ਮੂਹਰੇ ਖੜ ਜਾਂਦੇ ਜਾ ਕੇ। ਔਰ ਜਿਹੜੀਆਂ ਗੱਲਾਂ ਕਰਦੇ ਹੋ, ਜੁੱਤੀ ਕਦੀ ਸਾਫ਼ ਕਰਨ ਲੱਗ ਪੈਂਦੇ ਹੋ ਵੀ ਹਾਂ ਜੋੜਿਆਂ ਦੀ ਸੇਵਾ ਕਰਕੇ ਕੰਵਰ ਗਰੇਵਾਲ ਨੰਬਰ ਬਣਾ ਗਿਆ, ਤੂੰ ਮੂਹਰੇ ਹੋ ਜਾਂਦਾ ਉੱਥੇ। ਮੈਂ ਪਹਿਲੀ ਵਾਰ ਇਸ ਬੰਦੇ ਲਈ ਬੋਲਿਆ, ਕਿਉਂਕਿ ਚੱਲਿਆ ਹੀ ਨਹੀਂ ਪੂਰੀ ਲਾਈਫ ਵਿਚਾਰਾ। ਚੱਲਿਆ ਮੈਂ ਵੀ ਨਹੀਂ, ਪਰ ਮੈਨੂੰ ਤਾਂ ਕੁੱਤਿਆਂ ਬਿੱਲਿਆਂ ਨੇ ਇਕੱਠੇ ਹੋ ਕੇ ਰੋਕਿਆ ਨਾ। ਮੈਂ ਕਿੰਨਾ ਟੈਲੈਂਟਡ ਹੈ ਸਭ ਨੂੰ ਪਤਾ, ਗਧਿਆਂ ਨੂੰ, ਹੈਨਾ, ਇਹ ਸਾਰਿਆਂ ਨੂੰ ਪਤਾ। ਨਹੀਂ ਤਾਂ ਭਾਈ ਮੇਰੇ ਜਿੱਥੇ ਮੈਨੂੰ ਕੰਮ ਮਿਲਦਾ ਤਾਂ ਕਢਾਵੋ ਨਾ ਤੁਸੀਂ। ਤੁਸੀਂ ਕਿੰਨੇ ਜੋਗੇ ਹੋ ਮੈਨੂੰ ਪਤਾ ਹੈ। ਤੇ ਮੈਂ ਤੁਹਾਨੂੰ ਆਪਣੀ ਕਲਾਕਾਰੀ ਦਾ ਸਬੂਤ ਦਿੰਨਾ ਵੀ ਮੈਂ ਸਿਆਣਾ। ਕਿੰਨੀਆਂ ਫਿਲਮਾਂ 'ਚ ਮੈਂ ਕਿਹਾ, ਪਹਿਲਾਂ ਰਜਨੀ ਆਈ ਸੀ, ਉਹਦੇ ਵਿੱਚ ਮੈਂ ਕਿਹਾ ਭਰਵੱਟੇ ਬਣੇ ਹੋਏ, ਕਿੰਨੀਆਂ ਗੱਲਾਂ ਕੀਤੀਆਂ। ਤੇ ਆਹ ਇੱਕ ਸੀਨ ਹੈ, ਇਹਦੇ ਵਿੱਚ ਦੇਖੋ ਤੇ ਮੈਨੂੰ ਦੱਸੋ ਕੀ ਗਲਤੀ ਹੈ।
नमस्कार, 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 बैठिए, बैठिए।
वो देख, जूता पहन रहे हैं।
भाई।
हाँ।
ये खबर मिली कि भाभी को काका होने वाला है।
बधाई हो बुआ जी को।
खाली बधाइयों से काम नहीं चलेगा, मुझे सारा घर सजाना है।
ये घर
ਦੱਸਿਓ ਇਹ 'ਚ ਕੀ ਗਲਤੀ ਹੈ, ਫਿਰ ਦੇਖਦੇ ਆਂ। ਇਹ ਬਹੁਤ ਸੁਲਝੇ ਹੋਏ ਬੰਦੇ ਨੇ, ਕਹਿੰਦੇ ਸੁਲਝਿਆ ਹੋਇਆ ਬੰਦਾ, ਪਰ ਹੈ ਉਹ ਪ੍ਰੋਡਕਸ਼ਨ ਵਾਲਾ। ਮੇਰਾ ਦੁਸ਼ਮਣ ਹੈ। ਫਿਲਮ ਅੱਛੀ ਬਣਾਈ ਆ, ਕਹਾਣੀ ਅੱਛੀ ਆ, ਜੇ ਕਹਿ ਦਈਏ ਫਰੇਮ, ਫਰੇਮ ਬਾ ਕਮਾਲ ਨੇ ਜੀ ਰਾਵੀ ਦੇ ਕੰਢੇ ਵਾਲੇ। ਉਹ ਬੰਦੇ ਨੂੰ ਹਿੰਦੀ ਫਿਲਮ ਬਣਾਉਣੀ ਚਾਹੀਦੀ ਆ, ਮੇਰੀ ਇਹ ਸਲਾਹ ਆ, ਹਨਾ। ਤੇ ਉਹ ਸੈਂਸੇਬਲ ਲੋਕ ਸੁਣਨਗੇ, ਦੇਖਣਗੇ ਉਹ ਫਿਲਮ ਨੂੰ। ਜਿਹਨੂੰ ਇਹ ਗਲਤੀ ਸਮਝ ਨਹੀਂ ਆਉਂਦੀ, ਕਮੈਂਟ ਪਾਉਣ, ਮੈਂ ਦੱਸਦਾ ਕੀ ਗਲਤੀ ਹੈ। ਇਹ ਵੱਡੇ ਵੱਡੇ ਗੁਰਸਿੱਖ ਹੈ ਪ੍ਰੋਡਕਸ਼ਨ ਵਾਲੇ, ਤੇ ਭਾਈ ਸਾਹਿਬ ਵੀ ਗੁਰਸਿੱਖ ਹੀ ਹੈ ਜਿਹਨੇ ਸ਼ੂਟ ਕੀਤੀ ਹੈ। ਅਕਲ ਹੀ ਨਹੀਂ ਇਹਨਾਂ ਨੂੰ। ਸੋਚ ਕੇ ਦੇਖੋ, ਏਡੀਆਂ ਕੁ ਫਿਲਮਾਂ ਵਾਲੇ ਨੇ ਇਹ, ਇੱਥੋਂ ਪਤਾ ਲੱਗਦਾ ਸੀ ਸਿਆਣੇ ਇਹਨਾਂ ਨਾਲੋਂ। ਫਿਲਮ 10 ਨਹੀਂ ਬਣਾਵਾਂਗੇ, ਇੱਕ ਬਣਾਵਾਂਗੇ, ਵਧੀਆ ਬਣਾਵਾਂਗੇ। ਪਰ ਘੁੱਗੀ ਹੁਣਾਂ ਦੇ ਜਾਂ ਬਾਕੀਆਂ ਦੇ ਜਿਹੜੀ ਚਪੇੜ ਹੁਣ ਪਬਲਿਕ ਮਾਰਦੀ ਹੈ, ਇਹ ਵੱਜਣੀ ਚਾਹੀਦੀ ਹੈ। ਨੇਪਾਲ ਵਾਲਾ ਹਾਲ ਹੋਵੇ ਤਾਂ ਨਾ ਕਲਾਕਾਰਾਂ ਦਾ ਹੋਵੇ ਤੇ ਪਤਾ ਲੱਗੇ। ਭਾਈ ਮੈਂ ਤਾਂ, ਤੁਸੀਂ ਤਾਂ ਰਲ ਕੇ ਮੈਨੂੰ ਮਾਰਿਆ ਨਾ, ਇੰਨੇ ਨੇ ਮੈਂ ਇਕੱਲੇ ਨੇ ਤੁਹਾਡੀ ਰੇਲ ਬਣਾਈ ਹੋਈ ਹੈ। ਗੱਲਾਂ ਤਾਂ ਬਹੁਤ ਨਿਕਲ ਆਉਂਦੀਆਂ, ਪਰ ਬਚ ਜਾਂਦੇ ਹੋ ਤੁਸੀਂ, ਮੈਂ ਕਿਤੇ ਨਾ ਕਿਤੇ ਬਿਜ਼ੀ ਹੋ ਜਾਂਦਾ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ ਕਿਤੇ। ਮਿਹਰਬਾਨੀ, ਸ਼ੁਕਰੀਆ। ਤੇ ਨਾ ਗੇਮਾਂ ਕਰੋ ਇਹ, ਨਾ ਪੈਸਿਆਂ ਦੀਆਂ ਗੇਮਾਂ ਕਰੋ। ਜਿਨ੍ਹਾਂ ਕੋਲ ਪ੍ਰੋਬਲਮ ਨਹੀਂ ਉਹ, ਪਹਿਲਾਂ ਤੁਸੀਂ ਐਮੀ ਵਿਰਕ ਲਿਖਿਆ, ਐਮੀ ਵਿਰਕ ਵੀ ਪ੍ਰੋਗਰਾਮ ਲਾਉਂਦਾ। ਐਮੀ ਵਿਰਕ ਤਾਂ ਆਪਣੇ ਵਿਆਹਾਂ 'ਚ ਪ੍ਰੋਗਰਾਮ ਨਹੀਂ ਲਾਉਂਦਾ, ਕਿਉਂਕਿ ਫਿਲਮਾਂ 'ਚੋਂ ਕਮਾਈ ਬਥੇਰੀ ਹੋ ਗਈ। ਅੱਖਾਂ ਤੁਹਾਡੀਆਂ, ਤੁਹਾਡੀਆਂ ਬੂਥੀਆਂ ਦੱਸ ਦਿੰਦੀਆਂ ਤੁਸੀਂ ਕਿੰਨੀ ਕੁ ਕਰਨੀ ਦੇ ਮਾਲਕ ਹੋ। ਕੰਵਰ ਗਰੇਵਾਲ ਨੂੰ ਮੈਂ ਮਿਲਿਆ ਹੋਇਆ, ਜਦੋਂ ਇਹ ਚੂਹਾ ਜਿਹਾ ਹੁੰਦਾ ਸੀ, ਦਾੜ੍ਹੀ ਵਾਲ ਨਹੀਂ ਸੀਗੇ, ਲੋਕਾਂ ਨੂੰ ਬਹਿ ਕੇ ਉਹ ਰਿਆਜ਼ ਕਰਾਉਂਦਾ। ਜਿਹੜਾ ਮੁੰਡੇ ਦੇ ਘਰੇ ਰਹੇ ਸੀ, ਜਿੱਥੇ ਤੂੰ ਮਿਲਿਆ ਸੀ, ਉਹਨਾਂ ਦਾ ਤੂੰ ਸਾਥ ਦੇਤਾ, ਜਿਹੜਾ ਬਾਕੀਆਂ ਦਾ ਦੇ ਦੇਂਗਾ? ਇਹ ਬੜੇ ਖੱਚ ਲੋਕ ਨੇ, ਬਹੁਤ ਖੱਚ। ਇਹਨਾਂ ਤੋਂ ਬਚੋ, ਆਮ ਪਬਲਿਕ ਬਚੇ। ਪਬਲਿਕ ਨਾਲ ਗਲਤ ਕਰਦੇ ਆ। ਇਹ ਜਿਹੜਾ ਪ੍ਰੋਗਰਾਮ ਲਾਉਣ ਵਾਲੀ ਗੱਲ 'ਚ, ਇਹ 'ਚ ਵੀ ਪਬਲਿਕ ਨੂੰ ਬੁੱਧੂ ਬਣਾਉਣਾ ਹੀ ਨਹੀਂ, ਇਮੋਸ਼ਨਲ ਬਲੈਕਮੇਲ ਕਰਨੀ। ਬਚੋ ਇਹਨਾਂ ਤੋਂ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ 'ਚ ਮਿਲਾਂਗੇ।